ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਨਗਰ ਨਿਗਮ ਚੁਣਾਵ ਦੇ ਨਤੀਜੇ ਆ ਚੁੱਕੇ ਨੇ। ਪੂਰੇ ਆਮ ਆਦਮੀ ਪਾਰਟੀ ਦੇ ਜਿਹੜੇ ਜੇਤੂ ਐਮ ਸੀ ਬਣੇ ਨੇ, ਉਹਨਾਂ ਨੂੰ ਸਾਡੇ ਵੱਲੋਂ ਵਧਾਈਆਂ। ਅਸੀਂ ਇਸ ਵਕਤ ਵਾਰਡ ਨੰਬਰ ਅਠਾਰਾਂ ਦੇ ਨਵੇਂ ਬਣੇ ਕੌਂਸਲਰ ਸ਼੍ਰੀ ਗਿਆਨ ਚੰਦ ਜੀ ਦੇ ਨਾਲ ਹਾਂ, ਜਿਹੜੇ ਕਿ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਵੱਖ-ਵੱਖ ਪਾਰਟੀਆਂ ਨਾਲ ਕੰਮ ਕਰ ਚੁੱਕੇ ਨੇ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ, ਕੀ ਕਹਿਣਾ ਚਾਹੁੰਦੇ ਨੇ, ਕੀ ਨੇ ਉਹਨਾਂ ਦੇ ਮਨ ਵਾਲੇ ਮਨ ਦੇ ਵਲਵਲੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵਾਰਡ ਦੇ ਵਿੱਚ?
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰੂੰਗਾ ਉਸ ਪਰਮਪਿਤਾ ਪਰਮਾਤਮਾ ਦਾ, ਜਿਨ੍ਹਾਂ ਮੇਰੀ ਬਾਂਹ ਫੜੀ ਹੈ, ਔਰ ਉਸ ਤੋਂ ਬਾਅਦ ਧੰਨਵਾਦ ਕਰੂੰਗਾ ਮੈਂ ਵਾਰਡ ਨੰਬਰ ਅਠਾਰਾਂ ਦੇ ਸਾਰੇ ਵੋਟਰਾਂ ਦਾ, ਜਿਨ੍ਹਾਂ ਨੇ ਤਨੋਂ ਮਨੋਂ ਧੁਰੋਂ ਮੇਰੀ ਮਦਦ ਕਰਕੇ ਮੈਨੂੰ ਜਿਤਾ ਕੇ ਇਸ ਮੁਕਾਮ 'ਤੇ ਪਹੁੰਚਿਆ। ਔਰ ਫਿਰ ਧੰਨਵਾਦ ਕਰੂੰ ਮੈਂ ਡਾਕਟਰ ਬਲਬੀਰ ਸਿੰਘ, ਸਾਡੇ ਮਾਨਯੋਗ ਸਿਹਤ ਮੰਤਰੀ ਜੀ, ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਜਿਨ੍ਹਾਂ ਨੇ ਟਿਕਟ ਦੇ ਕੇ ਮੈਨੂੰ ਨਵਾਜਿਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰੂੰਗਾ।
ਅ, ਲੰਬੇ ਸਮੇਂ ਤੋਂ ਰਾਜਨੀਤੀ ਦੇ ਵੱਖ-ਵੱਖ ਪੜਾਵਾਂ ਦੇ ਵਿੱਚੋਂ ਲੰਘੇ ਹੋ। ਆਮ ਆਦਮੀ ਪਾਰਟੀ ਦੇ ਨਾਲ ਜਦੋਂ ਤੁਸੀਂ ਜੁਆਇਨ ਕੀਤਾ ਹੈ, ਕਾਫੀ ਜ਼ਿਆਦਾ ਟਾਈਮ ਸਮਾਂ ਹੋ ਗਿਆ। ਅ, ਕਿਹੋ ਜਿਹੇ ਸੰਘਰਸ਼ ਨੇ ਜਿਨ੍ਹਾਂ ਦੇ ਵਿੱਚੋਂ ਤੁਸੀਂ ਨਿਕਲੇ ਹੋ ਜੀ?
ਮੈਂ ਜੀ ਲਗਭਗ ਪੌਣੇ ਕੁ ਤਿੰਨ ਸਾਲ ਹੋ ਗਏ, ਜਦੋਂ ਡਾਕਟਰ ਬਲਬੀਰ ਸਿੰਘ ਜੀ ਨੂੰ ਟਿਕਟ ਮਿਲੀ ਇਲੈਕਸ਼ਨ ਵਾਸਤੇ, ਤਾਂ ਮੇਰੇ ਕੋਲ ਕੁਝ ਸਾਥੀ ਆਏ ਕਿ ਤੁਹਾਡਾ ਕੀ ਵਿਚਾਰ ਹੈ, ਅਤੇ ਮੈਂ ਖੁੱਲ੍ਹ ਕੇ ਕਿਹਾ ਕਿ ਮੈਂ ਡਾਕਟਰ ਸਾਹਿਬ ਦੀ ਮਦਦ ਕਰਨਾ ਚਾਹੁੰਦਾ, ਅਤੇ ਉਹ ਕਹਿੰਦੇ ਠੀਕ ਹੈ ਜੀ, ਆ ਜਾਓ। ਮੈਂ ਕਿਹਾ ਇਸ ਤਰ੍ਹਾਂ ਨਹੀਂ, ਮੇਰੀ ਡਾਕਟਰ ਸਾਹਿਬ ਨਾਲ ਗੱਲ ਕਰਾਓ। ਸਾਡੇ ਪਤਵੰਤੇ ਬੰਦੇ, ਅਸੀਂ ਡਾਕਟਰ ਸਾਹਿਬ ਕੋਲ ਗਏ, ਡਾਕਟਰ ਸਾਹਿਬ ਨੇ ਸਾਡੀ ਬੜੀ ਇੱਜ਼ਤ ਕੀਤੀ। ਉਹਨੂੰ ਆਪਣੇ ਬਾਰੇ ਦੱਸਿਆ ਕਿ ਮੈਂ ਪੰਤਾਲੀ ਸਾਲ ਕਾਂਗਰਸ ਪਾਰਟੀ 'ਚ ਕੰਮ ਕੀਤਾ, ਵੱਖ-ਵੱਖ ਅਹੁਦਿਆਂ 'ਤੇ ਰਿਹਾ, ਮੈਂ ਸਰਕਾਰੀ ਦਾ ਵੀ ਬੜਾ ਆਨੰਦ ਮਾਣਿਆ, ਪਾਰਟੀ ਵਿੱਚ ਬੜੀ ਮਿਹਨਤ ਕੀਤੀ ਹੈ। ਉਹ ਕਹਿੰਦੇ ਠੀਕ ਆ, ਆਓ ਜੀ, ਤੁਹਾਨੂੰ ਬਣਦਾ ਸਤਿਕਾਰ ਮਿਲੂਗਾ। ਡਾਕਟਰ ਸਾਹਿਬ ਨੇ ਮੇਰਾ ਕੰਮ ਦੇਖ ਕੇ ਮੈਨੂੰ ਜਿਹੜੀ ਟਿਕਟ ਨਾਲ ਨਵਾਜਿਆ, ਔਰ ਅਸੀਂ ਤਿੰਨ ਸਾਲ ਤੋਂ ਜਿੱਥੇ ਵੀ ਪਾਰਟੀ ਦਾ, ਮਤਲਬ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਸਾਡੇ ਮਾਨਯੋਗ ਮੰਤਰੀ ਦਾ ਹੁਕਮ ਹੋਇਆ, ਉੱਥੇ ਅਸੀਂ ਆਪਣੇ ਬੰਦੇ ਲੈ ਕੇ ਪਾਰਟੀ ਦੀ ਸੇਵਾ ਕੀਤੀ, ਤਾਂ ਸਾਨੂੰ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ। ਅੱਜ ਅਸੀਂ ਲੋਕਾਂ ਦੀ ਮਤਲਬ ਵੋਟਾਂ ਨਾਲ, ਆਪਣੇ ਮਿਹਨਤ ਸਦਕਾ ਔਰ ਮੇਰੇ ਪੁਰਾਣੇ ਕੀਤੇ ਹੋਏ ਕੰਮ ਔਰ ਭਗਵੰਤ ਮਾਨ ਜੀ ਸਰਕਾਰ ਦੀ ਜਿਹੜੀ ਤਿੰਨ ਸਾਲ ਦੀ ਕਾਰਗੁਜ਼ਾਰੀ ਹੈ, ਜਿਸ ਤਰ੍ਹਾਂ ਤਿੰਨ ਸੌ ਯੂਨਿਟ ਬਿਜਲੀ ਦੇ ਹਰੇਕ ਫਿਰਕੇ ਨੂੰ ਫ੍ਰੀ, ਔਰ ਮੁਹੱਲਾ ਕਲੀਨਿਕ ਸ਼ਹਿਰ 'ਚ ਖੋਲ੍ਹਣੇ, ਔਰ ਬਗੈਰ ਪੈਸੇ ਤੋਂ ਲੋਕਾਂ ਨੂੰ ਜਿਹੜੀਆਂ ਨੌਕਰੀਆਂ ਇਸ ਸਰਕਾਰ ਨੇ ਲਗਭਗ ਪੰਜਾਹ ਹਜ਼ਾਰ ਦੇ ਕਰੀਬ ਦਿੱਤੀਆਂ, ਔਰ ਹਜ਼ਾਰਾਂ ਜਿਹੜੇ ਮੁਲਾਜ਼ਮ ਕੱਚੇ ਆ, ਉਹ ਮਤਲਬ ਕਾਮੇ ਪੱਕੇ ਕੀਤੇ ਆ। ਔਰ ਜਿਹੜਾ ਸਰਕਾਰ ਨੇ ਇਹ ਵਾਅਦਾ ਕਰਿਆ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਅਸੀਂ ਹਜ਼ਾਰ ਰੁਪਈਆ ਹਰੇਕ ਜਿਹੜੀ ਬੀਬੀ ਹੈ, ਲੇਡੀਜ਼ ਨੂੰ ਦੇਵਾਂਗੇ, ਉਮੀਦ ਹੈ ਕਿ ਸਾਡੀ ਜਿਹੜੀ ਸਰਕਾਰ ਹੈ ਉਹ ਜਲਦੀ ਉਹ ਵੀ ਹਜ਼ਾਰ ਰੁਪਈਆ ਦੇਵੇਗੀ। ਔਰ ਮੈਂ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ, ਮੰਤਰੀ ਜੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ ਵੀ ਉਹ ਵੀ ਜਿਹੜਾ ਵਾਅਦਾ ਆਪਾਂ ਲੋਕਾਂ ਨਾਲ ਕੀਤਾ ਉਹ ਪੂਰਾ ਕਰੀਏ।
ਅ, ਕਿਤੇ ਨਾ ਕਿਤੇ ਤੁਸੀਂ ਵੋਟਾਂ ਦੇ ਵਿੱਚ ਲੋਕਾਂ ਤੱਕ ਅ, ਪ- ਪ- ਪਹੁੰਚ ਕੀਤੀ ਹੈ, ਉਹਨਾਂ ਨਾਲ ਵਾਅਦੇ ਕੀਤੇ ਨੇ, ਉਹ ਕਿਹੜੇ ਕਿਹੜੇ ਵਾਅਦੇ ਨੇ? ਅਤੇ ਜਿਵੇਂ ਕਿ ਗਰੀਬ ਤਬਕੇ ਦੀ ਗੱਲ ਆਪਣੀ ਗੱਲ ਹੋਈ ਸੀਗੀ, ਤੁਸੀਂ ਗਰੀਬ ਤਬਕੇ ਦੇ ਲਈ ਬਹੁਤ ਕੁਝ ਕਰਨਾ ਚਾਹੁੰਦੇ ਸੀਗੇ, ਅ, ਕੀ ਕੀ ਉਪਰਾਲੇ ਨੇ ਸਰ?
ਮੈਂ ਜੋ ਇਲੈਕਸ਼ਨ 'ਚ ਲੋਕਾਂ ਦੀ ਇੱਕੋ ਗੱਲ ਕਹੀ ਕਿ ਤੁਸੀਂ ਤੁਹਾਡਾ ਜਿਹੜਾ ਇਸ ਏਰੀਏ ਦਾ ਐਮ ਸੀ ਹੈ, ਉਹਦੀ ਡੈਥ ਹੋ ਚੁੱਕੀ ਸੀ, ਜਿਹੜੇ ਉਹ ਲੋਕਾਂ ਦੇ ਕੰਮ ਹੈ ਛੋਟੇ ਮੋਟੇ ਜਿਹੜੇ ਕਾਰਪੋਰੇਸ਼ਨ ਨਾਲ ਸੰਬੰਧਿਤ ਥੇ, ਉਹ ਸਾਰੇ ਮੈਂ ਕਰਾਉਂਦਾ ਰਿਹਾ। ਔਰ ਇੱਕ ਮੇਨ ਲੋਕਾਂ ਦੀ ਜਿਹੜੀ ਡਿਮਾਂਡ ਹੈ, ਇਸ ਏਰੀਏ ਜਿਹੜਾ ਸੀਵਰ ਹੈ ਹਮੇਸ਼ਾ ਹੀ ਚੋਕ ਰਹਿੰਦਾ, ਤੋ ਮੇਰੀ ਇਹ ਸੋਚ ਹੋਏਗੀ ਵੀ ਪਹਿਲ ਦੇ ਆਧਾਰ 'ਤੇ ਜਿਹੜਾ ਸੀਵਰ ਚੋਕ ਹੈ ਉਹਨੂੰ ਮਸ਼ੀਨਾਂ ਲਵਾ ਕੇ ਉਹਨੂੰ ਜਲਦੀ ਤੋਂ ਜਲਦੀ ਮੈਂ ਸਾਫ਼ ਕਰਾਵਾਂ। ਔਰ ਜਿਹੜੀ ਸਟਰੀਟ ਲਾਈਟ ਲੰਮੇ ਸਮੇਂ ਤੋਂ ਬੰਦ ਪਈ ਸੀ, ਉਹ ਵੀ ਮਤਲਬ ਅਸੀਂ ਲਗਭਗ ਕਾਫੀ ਚਾਲੂ ਕਰਾਈ ਹੈ ਔਰ ਜਿਹੜੇ ਪੁਆਇੰਟ ਬੰਦ ਪਏ ਹੈ ਤਾਂ ਮੇਰੀ ਕੋਸ਼ਿਸ਼ ਹੋਏਗੀ ਵੀ ਨੋਟੀਫਿਕੇਸ਼ਨ ਹੋਣ ਤੋਂ ਬਾਅਦ, ਓਥ ਲੈਣ ਤੋਂ ਬਾਅਦ ਸੰਬੰਧਿਤ ਅਧਿਕਾਰੀ ਨਾਲ ਮੀਟਿੰਗ ਕਰਕੇ ਉਹ ਵੀ ਜਲਦੀ ਅਸੀਂ ਲਾਈਟਾਂ ਚਾਲੂ ਕਰਾਵਾਂਗੇ। ਔਰ ਜਿਹੜੀ ਹੋਰ ਲੋਕਾਂ ਦੀ ਇੱਕ ਡਿਮਾਂਡ ਮੈਂ ਵਾਅਦਾ ਕੀਤਾ, ਕੁਛ ਲੋਕ ਗਰੀਬ ਤਬਕੇ ਦੇ ਪ੍ਰਵਾਸੀ ਹੈ, ਮਜ਼ਦੂਰ ਤਬਕਾ, ਉਹ ਵਿਚਾਰੇ ਮਤਲਬ ਗੁੱਟਬੰਦੀ ਦਾ ਸ਼ਿਕਾਰ ਹੋ ਕੇ ਉਹਦੇ ਮੜੇ ਜਿਹੜੇ ਰਾਸ਼ਨ ਵਾਲੇ ਫ੍ਰੀ ਕਾਰਡ ਉਹ ਨਹੀਂ ਬਣੇ। ਮੇਰੀ ਸੋਚ ਆ ਵੀ ਲੋਕਾਂ ਦੇ ਜਿਹੜੀ ਜਦੋਂ ਉੱਪਰੋਂ ਪੋਰਟਲ ਭਾਰਤ ਸਰਕਾਰ ਖੋਲ੍ਹੇਗੀ, ਉਹ ਜਲਦੀ ਗਰੀਬਾਂ ਦੇ ਕਾਰਡ ਬਣਾਵਾਂਗੇ ਤਾਂ ਕਿ ਸਰਕਾਰ ਵੱਲੋਂ ਦਿੱਤੀਆਂ ਸਕੀਮਾਂ ਦਾ ਉਹ ਵੀ ਗਰੀਬ ਲੋਕ ਲਾਭ ਲੈ ਸਕਣ।
ਅ, ਜਿਵੇਂ ਕਿ ਤੁਸੀਂ ਆਪਣੇ ਪਿਛਲੇ ਇਲਾਕੇ ਦੀ ਗੱਲ ਕੀਤੀ ਹੈ, ਇੱਥੇ ਭਾਈਚਾਰਾ ਰਹਿੰਦਾ ਲੰਬੀ ਵੱਡੀ ਗਿਣਤੀ ਦੇ ਵਿੱਚ, ਕਿਤੇ ਨਾ ਕਿਤੇ ਜਿਹੜੇ ਆਪਾਂ ਕਹਿ ਲਈਏ ਉਹਨਾਂ ਦੇ ਸੀਵਰੇਜ ਚੋਕ ਦੀ ਗੱਲ ਕੀਤੀ ਹੈ, ਪੀਣ ਵਾਲੇ ਪਾਣੀ ਦੀ ਗੱਲ ਕੀਤੀ ਹੈ, ਬੁਢਾਪਾ ਪੈਨਸ਼ਨਾਂ ਦੀ ਗੱਲ ਕੀਤੀ ਹੈ, ਅ, ਵਿਸ਼ੇਸ਼ ਤੌਰ 'ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਮੈਂ ਤਾਂ ਇਹ ਕਹੂੰਗਾ ਵੀ ਜਿਹੜਾ ਪੰਜਾਬ ਸਰਕਾਰ ਦੀ ਸਕੀਮ ਹੈ ਟਵੰਟੀ ਫੋਰ ਇੰਟੂ ਸੈਵਨ, ਅਸੀਂ ਉਹ ਲੋਕਾਂ ਨੂੰ ਸਾਫ਼ ਸੁਥਰਾ ਜਿਹੜਾ ਮਤਲਬ ਭਾਖੜਾ ਨਹਿਰ ਦਾ ਪਾਣੀ ਘਰ ਘਰ ਪਹੁੰਚਾਵਾਂਗੇ ਔਰ ਜਿਹੜੇ ਕਿਤੇ ਛੋਟੀ ਮੋਟੀ ਸੜਕ ਕਿਤੇ ਬਣਨ ਵਾਲੀ ਹੈ ਉਹ ਵੀ ਜਲਦੀ ਬਣਾਵਾਂਗੇ ਔਰ ਲੋਕਾਂ ਦੇ ਜਿਹੜੇ ਅਧੂਰੇ ਕੰਮ ਕੋਈ ਹੋਰ ਵੀ ਹੋਣਗੇ ਉਹ ਵੀ ਸਰਕਾਰ ਤੱਕ ਅਪਰੋਚ ਕਰਕੇ ਉਹ ਵੀ ਅਸੀਂ ਪੂਰੇ ਕਰਾਵਾਂਗੇ। ਔਰ ਮੈਂ ਸ਼ਡਿਊਲ ਕਾਸਟ ਭਾਈਚਾਰੇ ਨਾਲ, ਰਮਦਾਸੀ ਨਾਲ ਸੰਬੰਧ ਰੱਖਦਾ। ਪਹਿਲਾਂ ਸਭ ਤੋਂ ਪਹਿਲਾਂ ਮੈਂ ਇਲੈਕਸ਼ਨ ਜਿੱਤਿਆ ਜਨਰਲ ਵਾਰਡ ਤੋਂ, ਮੇਰੀ ਵਾਈਫ ਉਹ ਵੀ ਜਨਰਲ ਵਾਰਡ ਤੋਂ ਜਿੱਤੀ ਔਰ ਮੈਂ ਜਨਰਲ ਵਾਰਡ ਦੇ ਵੱਲੋਂ ਜਿੱਤ ਕੇ ਜਿਹੜੇ ਹਰੇਕ ਸਮਾਜ ਦੀ ਮੈਂ ਮਤਲਬ ਸੇਵਾ ਕੀਤੀ। ਮੈਂ ਇਹ ਨਹੀਂ ਕਿਹਾ ਵੀ ਮੈਂ ਸ਼ਡਿਊਲ ਕਾਸਟ ਹਾਂ, ਮੈਂ ਇਕੱਲੇ ਐਸਸੀਆਂ ਦੇ ਕੰਮ ਕਰਨੇ ਆ। ਮੇਰੇ ਮਨ 'ਚ ਮੈਂ ਇਹ ਸੋਚਦਾ ਨਾ ਯਾਰ, ਜੇ ਕੋਈ ਬ੍ਰਾਹਮਣ ਹੈ ਜਾਂ ਜੱਟ ਹੈ, ਗਰੀਬ ਹੈ, ਉਹਦਾ ਕਿਆ ਕਸੂਰ ਹੈ? ਉਹਨੂੰ ਵੀ ਓਨਾ ਹੱਕ ਮਿਲਣਾ ਚਾਹੀਦਾ। ਤੋ ਮੇਰੀ ਜਿਹੜੀ ਸੋਚ ਹੈ ਉਹ ਇਨਸਾਨੀਅਤ ਨਾਲ ਹੈ ਔਰ ਜਿਹੜੇ ਗਰੀਬ ਤਬਕੇ ਲੋਕ ਉਹਨਾਂ ਨਾਲ ਹੈ ਔਰ ਮੈਂ ਜਲਦੀ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਹੋਏ ਹੈ ਉਹ ਪੂਰੇ ਕਰੂੰਗਾ। ਜਿਹੜੇ ਕੁਛ।